ਰਾਣਾ ਗੁਰਜੀਤ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਰਾਣਾ ਗੁਰਜੀਤ ਦੇ ਉੱਤੇ ਵੱਡੀ ਕਾਰਵਾਈ ਕੀ ਹੋਈ ਹੈ? ਬੁਰੇ ਫਸ ਚੁੱਕੇ ਨੇ ਰਾਣਾ ਗੁਰਜੀਤ, ਵੱਡਾ ਘਾਟਾ ਪੈ ਗਿਆ ਹੈ। ਕੀ ਖਬਰ ਹੈ ਸਾਰੀ ਤੁਹਾਡੇ ਨਾਲ ਸਾਂਝੀ ਕਰਦਾ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਡੀ ਮੁਸੀਬਤ 'ਚ ਘਿਰ ਗਏ ਨੇ। ਇੱਕ ਪਾਸੇ ਉਹ ਮੱਕੀ ਦੇ ਦਾਣੇ ਵੰਡਦੇ ਫਿਰਦੇ ਆ ਤੇ ਆਪਣੀ ਸਿਆਸਤ ਭੁੰਨਣ ਦੇ ਲਈ ਜਿਹੜਾ ਪੱਬਾ ਭਾਰ ਨੇ, ਦੂਜੇ ਪਾਸੇ ਉਹਨਾਂ ਤੇ ਵੱਡੀ ਤੇ ਅਹਿਮ ਕਾਰਵਾਈ ਕੀਤੀ ਗਈ ਹੈ। ਰਾਣਾ ਗੁਰਜੀਤ ਦੇ ਖਿਲਾਫ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਉਹਦੇ ਨਾਲ ਰਾਣਾ ਗੁਰਜੀਤ ਹੀ ਨਹੀਂ, ਉਹਨਾਂ ਦੇ ਪੁੱਤਰ ਵਿਧਾਇਕ ਰਾਣਾ ਇੰਦਰ ਪ੍ਰਤਾਪ ਵੀ ਪ੍ਰਭਾਵਿਤ ਹੋਇਆ। ਦਰਅਸਲ ਜਲੰਧਰ ਈਡੀ ਦੇ ਵੱਲੋਂ ਰਾਣਾ ਗੁਰਜੀਤ ਦੀ 22 ਕਰੋੜ ਰੁਪਏ ਦੀ ਜਾਇਦਾਦ ਨੂੰ ਜ਼ਬਤ ਕੀਤਾ ਗਿਆ ਹੈ। ਵੱਡੀ ਕਾਰਵਾਈ ਕੀਤੀ ਗਈ ਹੈ ਜਲੰਧਰ ਦੀ ਈਡੀ ਦੇ ਵੱਲੋਂ। ਜਲੰਧਰ ਦੇ ਈਡੀ ਦਫ਼ਤਰ ਨੇ ਭਾਰਤ ਤੋਂ ਬਾਹਰ ਵਿਦੇਸ਼ੀ ਮੁਦਰਾ ਜਾਣੀ ਕਿ ਫੋਰਨ ਕਰੰਸੀ ਰੱਖਣ ਦੇ ਲਈ ਵਿਦੇਸ਼ੀ ਮੁਦਰਾ ਪ੍ਰਬੰਧਨ ਐਕਟ ਫੇਮਾ 1999 ਦੀ ਧਾਰਾ 37A ਦੇ ਤਹਿਤ ਰਾਣਾ ਸ਼ੂਗਰ ਲਿਮਟਿਡ ਦੀ 22.02 ਕਰੋੜ ਰੁਪਏ ਦੀ ਅਚਲ ਸੰਪਤੀ ਜਿਹੜੀ ਹੈ, ਜਾਇਦਾਦ ਹੈ, ਉਹ ਜ਼ਬਤ ਕੀਤੀ ਹੈ। ਇਕੱਤਰ ਵੇਰਵਿਆਂ ਦੇ ਅਨੁਸਾਰ ਕਪੂਰਥਲਾ ਤੋਂ ਕਾਂਗਰਸ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਸੁਲਤਾਨਪੁਰ ਲੋਧੀ ਤੋਂ ਉਹਨਾਂ ਦੇ ਪੁੱਤਰ ਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਉਕਤ ਸੰਪਤੀ ਦੇ ਮਾਲਕ ਨੇ, ਜਿਨ੍ਹਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਕੰਪਨੀ ਦੇ ਵਿੱਚ ਦੋਨੇ ਵਿਧਾਇਕਾਂ ਤੇ ਹੋਰ ਪਰਿਵਾਰਕ ਮੈਂਬਰਾਂ ਦੀ ਹਿੱਸੇਦਾਰੀ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹਦੇ ਅਨੁਸਾਰ ਈਡੀ ਦੇ ਵੱਲੋਂ ਵੀਰਵਾਰ ਰਾਤ ਨੂੰ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀ ਸੰਘੀ ਏਜੰਸੀ ਹੈ, ਉਹਨੇ ਗਲੋਬਲ ਇੰਟਰਪ੍ਰਾਈਜ਼ਸ ਰੀਟਸ ਜਾਰੀ ਕਰਕੇ ਆਪਣੇ ਜਿਹੜਾ ਕਹਿ ਲਈਏ ਕਿ ਅਸਲ ਉਦੇਸ਼ਾਂ ਦੇ ਲਈ ਪੂਰੀ ਈਡੀ ਦੀ ਆਰ ਪ੍ਰਕਿਰਿਆ ਨੂੰ ਉਪਯੋਗ ਦੇ ਵਿੱਚ ਨਾ ਲਿਆਉਣ ਕਰਕੇ ਸੰਬੰਧਿਤ ਰਾਣਾ ਸ਼ੂਗਰ ਲਿਮਟਿਡਸ ਦੇ ਪ੍ਰਮੋਟਰਾਂ, ਨਿਰਦੇਸ਼ਕਾਂ ਅਤੇ ਸ਼ੇਅਰ ਧਾਰਕਾਂ ਦੇ ਖਿਲਾਫ ਫੇਮਾ ਦੇ ਪ੍ਰਬੰਧਨਾਂ ਤਹਿਤ ਜਾਂਚ ਸ਼ੁਰੂ ਕੀਤੀ ਸੀ। ਈਡੀ ਦੀ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਕਿ ਸਾਰੀ ਜਿਹੜੀ ਕੁੱਲ GDR ਪ੍ਰਾਪਤੀ ਹੋਈ ਹੈ, ਉਹਦੇ ਅਨੁਸਾਰ ਰਾਣਾ ਸ਼ੂਗਰ ਲਿਮਟਿਡਸ ਨੇ ਪੂਰੀ GDR ਆਮਦਨ ਭਾਰਤ ਦੇ ਵਿੱਚ ਵਾਪਸ ਨਹੀਂ ਲਿਆਂਦੀ ਅਤੇ ਉਹਨਾਂ ਨੇ ਸ਼ੂਗਰ ਮਿਲ ਦੇ ਫੇਮਾ 1999 ਦੀ ਧਾਰਾ 4 ਦਾ ਉਲੰਘਣ ਕਰਦਿਆਂ ਹੋਇਆਂ ਭਾਰਤ ਤੋਂ ਬਾਹਰ 2.56 ਮਿਲੀਅਨ ਅਮਰੀਕੀ ਡਾਲਰ, ਜੋ ਕਿ 22 ਕਰੋੜ ਰੁਪਏ ਦੇ ਕਰੀਬ ਬਣਦੀ ਹੈ, ਦੀ GDR ਜਿਹੜੀ ਆਮਦਨ ਰੱਖੀ ਹੈ। ਦੱਸ ਦਈਏ ਕਿ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਜਿਹੜਾ ਅੱਗੇ ਜਾਂਚ ਕੀਤੀ ਜਾ ਰਹੀ ਹੈ। ਪਿਛਲੇ ਸਾਲ ਹੀ ਭਾਰਤੀ ਪ੍ਰਤੀਭੂਮੀ ਅਤੇ ਵਿਨਿਯਮ ਬੋਰਡ ਨੇ, ਸੇਬੀ ਨੇ ਜਿਹੜਾ ਉਹ ਰਾਣਾ ਸ਼ੂਗਰ ਲਿਮਟਿਡ ਦੇ ਉੱਤੇ ਆਪਣੇ ਮਾਧਿਅਮ ਦੇ ਨਾਲ ਵਿਅਕਤੀਗਤ ਸੰਸਥਾਵਾਂ ਨੂੰ ਧਨ ਜਿਹੜਾ ਪੈਸੇ ਦੇਣ ਦੇ ਮਾਮਲੇ ਦੇ ਵਿੱਚ ਕਈ ਆਰੋਪ ਲਾਏ ਸੀ। ਰਾਣਾ ਗੁਰਜੀਤ ਪੰਜਾਬ ਦੀ ਸਿਆਸਤ ਦੇ ਵਿੱਚ ਬੜਕਮਾਰ ਸਿਆਸਤਦਾਨ ਮੰਨੇ ਜਾਂਦੇ ਆ।
ਲਗਾਤਾਰ ਸ਼ਿਕੰਜਾ ਉਹਨਾਂ ਤੇ ਕੱਸਿਆ ਜਾਂਦਾ ਰਿਹਾ। ਇਸ ਤੋਂ ਪਹਿਲਾਂ ਰਾਣਾ ਗੁਰਜੀਤ ਦੇ ਉੱਤੇ ਆਮਦਨ ਕਰ ਵਿਭਾਗ ਦੀ ਰੇਡ ਹੋਈ, ਇਨਕਮ ਟੈਕਸ ਰੇਡ ਹੋਈਆਂ, ਹੁਣ ਈਡੀ ਦੀ ਕਾਰਵਾਈ ਹੈ। ਰਾਣਾ ਗੁਰਜੀਤ ਦੇ ਬਾਰੇ ਕਾਂਗਰਸੀ ਹਲਕਿਆਂ 'ਚ ਕਈ ਸਰਗੋਸ਼ੀਆਂ ਨੇ। ਕੋਈ ਕਹਿੰਦਾ ਬੀਜੇਪੀ 'ਚ ਚਲੇ ਜਾਣਗੇ, ਕੋਈ ਕਹਿੰਦਾ ਕਿਤੇ ਚਲੇ ਜਾਣਗੇ। ਕਾਂਗਰਸ ਹਾਈਕਮਾਨ ਰਾਣਾ ਗੁਰਜੀਤ ਨੂੰ ਲੈ ਕੇ ਕੋਈ ਵੱਡੀ ਕਾਰਵਾਈ ਨਹੀਂ ਕਰ ਰਹੀ। ਜਿਵੇਂ ਉਹ ਮਾਲਵੇ 'ਚ ਜਾ ਕੇ ਨਵਾਂ ਪੰਜਾਬ ਨਵੀਂ ਸੋਚ ਦੇ ਨਾਂ ਤੇ ਮੱਕੀ ਦਾ ਬੀਜ ਵੰਡ ਰਹੇ ਨੇ, ਉਸ ਨੂੰ ਲੈ ਕੇ ਕਾਂਗਰਸ ਦੇ ਅੰਦਰ ਵੀ ਕੋਈ ਬਹੁਤੀ ਹਿਲਜੁਲ ਨਹੀਂ, ਇਕੱਲੇ ਸੁਖਪਾਲ ਖਹਿਰਾ ਨੂੰ ਛੱਡ ਦਿੱਤਾ ਜਾਵੇ। ਪਰ ਕਾਂਗਰਸੀ ਹਲਕਿਆਂ 'ਚ ਇਹ ਚਰਚਾ ਹੈ ਕਿ ਰਾਣਾ ਗੁਰਜੀਤ ਵਾਲੇ ਧੜੇ ਨੂੰ ਕਾਂਗਰਸ ਹਾਈਕਮਾਨ ਬਹੁਤਾ ਪਸੰਦ ਨਹੀਂ ਕਰਦੀ ਤੇ ਉਹਨਾਂ ਦੇ ਉੱਤੇ ਜਿਹੜਾ ਬੀਜੇਪੀ 'ਚ ਜਾਣ ਵਾਲਾ ਸ਼ੰਕਾ ਹੈ, ਇਹ ਵੀ ਇੱਕ ਲਮਕਦਾ ਹੋਇਆ ਸ਼ੰਕਾ ਹੈ। ਇਹਦੇ ਬਾਰੇ ਕਈ ਚੀਜ਼ਾਂ ਕਹੀਆਂ ਜਾਂਦੀਆਂ ਨੇ। ਪਰ ਹੁਣ ਅੱਜ ਦੀ ਕਾਰਵਾਈ ਤੋਂ ਬਾਅਦ ਕੀ ਰਾਣਾ ਗੁਰਜੀਤ ਸਥਿਰ ਰਹਿੰਦੇ ਆ ਜਾਂ ਨਹੀਂ? ਕਿਉਂਕਿ ਜਿਸ ਹਿਸਾਬ ਦੇ ਅੰਦਾਜ਼ ਦੇ ਉਹ ਰਾਣਾ ਰਾਣਾ ਕਰਦੇ ਆ, ਉਸ ਹਿਸਾਬ ਨਾਲ ਤਾਂ ਉਹਨਾਂ ਨੂੰ ਤਿੜਕਣਾ ਨਹੀਂ ਚਾਹੀਦਾ। ਬਾਕੀ ਦੇਖੋ, ਸਮਾਂ ਹੁੰਦਾ, ਹਾਲਾਤ ਬੰਦੇ ਨੂੰ ਕਿਸ ਪਾਸਿਓਂ ਕਿਸ ਪਾਸੇ ਲੈ ਜਾਣ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾਂਦਾ। ਫਿਲਹਾਲ ਉਹਨਾਂ ਤੇ ਇੱਕ ਵੱਡੀ ਕਾਰਵਾਈ ਹੋਈ ਹੈ, ਉਹਨਾਂ ਦੇ ਪੁੱਤਰ ਤੇ ਇੱਕ ਵੱਡੀ ਕਾਰਵਾਈ ਹੋਈ ਹੈ।